It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ।
ਅੱਜ ਮੈਂ ਤੁਹਾਡੇ ਫੇਵਰਿਟ ਸਿੰਗਰ Gurnam ਭੁੱਲਰ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਦੀ ਬਾਇਓਗ੍ਰਾਫੀ ਲਈ ਤੁਸੀਂ ਮੈਨੂੰ ਕਾਫੀ ਲੰਬੇ ਸਮੇਂ ਤੋਂ ਫਰਮਾਇਸ਼ ਕਰ ਰਹੇ ਸੀ।
ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਸੋ ਦੋਸਤੋ, ਅੱਜ ਆਪਾਂ gurnam ਭੁੱਲਰ ਜੀ ਦੀ ਲਾਈਫ ਬਾਰੇ, ਉਹਨਾਂ ਦੇ ਮਿਊਜ਼ਿਕ ਕਰੀਅਰ ਬਾਰੇ ਤੇ ਉਹਨਾਂ ਦੀ ਫੈਮਿਲੀ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ। ਤੇ ਦੋਸਤੋ, ਇੱਕ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ, ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਵੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜਿਹੜਾ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਦੋਸਤੋ, ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ gurnam ਭੁੱਲਰ ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। gurnam ਭੁੱਲਰ ਦਾ ਜਨਮ ਅੱਠ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਮਾਤਾ ਲਖਵਿੰਦਰ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਬਲਜੀਤ ਸਿੰਘ ਭੁੱਲਰ ਦੇ ਘਰ ਪਿੰਡ ਕਮਾਲਵਾਲਾ, ਜ਼ਿਲ੍ਹਾ ਫਾਜ਼ਿਲਕਾ ਵਿਖੇ ਹੋਇਆ। ਦੋਸਤੋ, ਜੇ ਆਪਾਂ gurnam ਭੁੱਲਰ ਜੀ ਦੀ ਅਰਲੀ ਲਾਈਫ ਬਾਰੇ ਗੱਲ ਕਰੀਏ ਤਾਂ gurnam ਭੁੱਲਰ ਜੀ ਨੂੰ ਬਚਪਨ ਤੋਂ ਹੀ ਸਿੰਗਿੰਗ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉਹਨਾਂ ਨੇ ਬਚਪਨ ਤੋਂ ਹੀ ਮਿਊਜ਼ਿਕ ਸਿੱਖਣਾ ਸ਼ੁਰੂ ਕਰ ਦਿੱਤਾ ਸੀ। ਉਹ ਆਪਣੇ ਸਕੂਲ ਟਾਈਮ ਤੇ ਕਾਲਜ ਟਾਈਮ ਹਮੇਸ਼ਾ ਹੀ ਜੋ ਵੀ ਸਿੰਗਿੰਗ ਕੰਪੀਟੀਸ਼ਨ ਹੁੰਦੇ ਸਨ, ਉਹਨਾਂ ਵਿੱਚ ਪਾਰਟਿਸਿਪੇਟ ਕਰਦੇ ਸੀ। ਤੇ ਦੋਸਤੋ, gurnam ਭੁੱਲਰ ਜੀ ਨੇ ਬਹੁਤ ਹੀ ਛੋਟੀ ਉਮਰ ਵਿੱਚ ਆਵਾਜ਼ ਪੰਜਾਬ ਦੀ ਪੰਜ, ਜੋ ਕਿ ਐਮ ਐਚ ਵਨ ਤੇ ਇੱਕ ਸਿੰਗਿੰਗ ਰਿਐਲਿਟੀ ਸ਼ੋਅ ਹੋਇਆ ਸੀ, ਉਸ ਨੂੰ ਜਿੱਤਿਆ, ਉਸ ਦੇ ਵਿਨਰ ਬਣੇ। ਇਸ ਤੋਂ ਬਿਨਾਂ gurnam ਭੁੱਲਰ ਜੀ ਸਾਰੇਗਾਮਾ ਪਾ ਤੇ ਵਾਇਸ ਆਫ ਪੰਜਾਬ ਵਰਗੇ ਸਿੰਗਿੰਗ ਰਿਐਲਿਟੀ ਸ਼ੋਜ਼ ਵਿੱਚ ਵੀ ਉਹਨਾਂ ਨੇ ਪਾਰਟਿਸਿਪੇਟ ਕੀਤਾ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ gurnam ਭੁੱਲਰ ਜੀ ਦੀ ਕੁਆਲੀਫਿਕੇਸ਼ਨ ਬਾਰੇ। ਦੋਸਤੋ, gurnam ਭੁੱਲਰ ਜੀ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਉਹ ਅੱਜ ਕੱਲ ਮਿਊਜ਼ਿਕ ਵਿੱਚ ਐਮ ਏ ਕਰ ਰਹੇ ਆ। ਜੇ ਦੋਸਤੋ ਆਪਾਂ gurnam ਭੁੱਲਰ ਜੀ ਦੀ ਮੈਰਿਜ ਬਾਰੇ ਗੱਲ ਕਰੀਏ ਤਾਂ gurnam ਭੁੱਲਰ ਜੀ ਦੀ ਅਜੇ ਤੱਕ ਮੈਰਿਜ ਨਹੀਂ ਹੋਈ, ਉਹ ਅਨਮੈਰਿਡ ਨੇ। ਤੇ ਇਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਦੇ ਹਾਂ gurnam ਭੁੱਲਰ ਜੀ ਦੇ ਮਿਊਜ਼ਿਕ ਕਰੀਅਰ ਬਾਰੇ। ਦੋਸਤੋ, gurnam ਭੁੱਲਰ ਜੀ ਦਾ ਦੋ ਹਜ਼ਾਰ ਚੌਦਾਂ ਵਿੱਚ ਡੈਬਿਊ Song ਆਇਆ ਸੀ ਹੀਰ ਜਿਹੀਆਂ ਕੁੜੀਆਂ।
ਹੀਰ ਜਿਹੀਆਂ ਕੁੜੀਆਂ ਯਾਰੋ ਫਿਰ ਇਸ਼ਕ ਜਗਾਉਂਦੀਆਂ ਨੇ, ਹੀਰ ਜਿਹੀਆਂ ਕੁੜੀਆਂ ਯਾਰੋ।
ਤੇ ਇਸ ਤੋਂ ਬਾਅਦ ਉਹਨਾਂ ਦੇ ਗਾਣੇ ਆਏ ਜੋਰ ਤੇ ਸਾਹਾਂ ਤੋਂ ਪਿਆਰਿਆ। ਪਰ ਦੋਸਤੋ, ਜਿਸ Song ਨਾਲ ਬਾਈ gurnam ਭੁੱਲਰ ਦਾ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਨਾਮ ਬਣਿਆ, ਜਿਸ Song ਨਾਲ ਉਹ ਫੇਮਸ ਹੋਏ, ਉਹ Song ਸੀ ਰੱਖ ਲਈ ਪਿਆਰ ਨਾਲ। ਇਹ ਗਾਣਾ ਦੋ ਹਜ਼ਾਰ ਸੋਲਾਂ ਵਿੱਚ ਆਇਆ ਤੇ ਇਸ Song ਤੋਂ ਬਾਅਦ ਬਾਈ gurnam ਭੁੱਲਰ ਜੀ ਨੇ ਬਹੁਤ ਸਾਰੇ ਹਿੱਟ Song ਪੰਜਾਬੀਆਂ ਦੀ ਝੋਲੀ ਪਾਏ। ਸੋ ਦੋਸਤੋ, ਬਾਈ ਜੀ ਦੇ ਜਿੰਨੇ ਵੀ ਗਾਣੇ ਹੁਣ ਤੱਕ ਆਏ ਸਾਰੇ ਸੁਪਰ ਹਿੱਟ ਰਹੇ ਆ। ਤੇ ਦੋਸਤੋ, ਜੇਕਰ ਆਪਾਂ gurnam ਭੁੱਲਰ ਜੀ ਦੀ ਹੌਬੀਜ਼ ਬਾਰੇ ਗੱਲ ਕਰੀਏ ਤਾਂ ਉਹਨਾਂ ਨੂੰ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ। ਇਸ ਤੋਂ ਬਿਨਾਂ ਉਹਨਾਂ ਨੂੰ ਆਪਣਾ ਸਰੀਰ ਫਿੱਟ ਰੱਖਣ ਦਾ ਵੀ ਸ਼ੌਂਕ ਆ, ਇਸ ਲਈ ਉਹ ਜਿਮ ਜਾਣਾ ਵੀ ਪਸੰਦ ਕਰਦੇ ਆ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਦੋਸਤੋ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਜੇ ਦੋਸਤੋ ਤੁਹਾਡੀ ਵੀ ਕੋਈ ਫਰਮਾਇਸ਼ ਆ, ਤੁਸੀਂ ਇਸ ਵੀਡੀਓ ਦੇ ਨੀਚੇ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ।
ਇਸ ਤੋਂ ਬਿਨਾਂ ਦੋਸਤੋ, ਆਪਣਾ bolly holly baba ਦੇ ਨਾਮ ਦਾ ਫੇਸਬੁੱਕ ਤੇ ਪੇਜ ਬਣਿਆ, ਤੁਸੀਂ ਮੈਨੂੰ ਉੱਥੇ ਵੀ ਆਪਣਾ ਮੈਸੇਜ ਭੇਜ ਸਕਦੇ ਹੋ ਤੇ ਮੈਂ ਤੁਹਾਡਾ ਜਲਦੀ ਤੋਂ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਦੋਸਤੋ, ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਵੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜਿਹੜਾ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਨੇ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।